ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਆ। ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਨੂੰ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਕੋਈ ਵੀ ਬਾਰਡਰ ਬਣਾ ਕੇ ਆਪਾਂ ਇਹ ਡਿਜ਼ਾਈਨ ਉੱਪਰ ਬਣਾ ਸਕਦੇ ਆ। ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਉਹ ਆਪਾਂ ਇਸ ਤਰ੍ਹਾਂ ਬਣਾਉਣੀ ਆ। ਪਹਿਲਾ ਕੁੰਡਾ ਤੁਹਾਡੀ ਮਰਜ਼ੀ ਲਾ ਲਓ ਜਾਂ ਬੁਣ ਲਓ। ਇਹਨੂੰ ਆਪਾਂ ਉਲਟਾ ਬੁਣ ਲਿਆ। ਹੁਣ ਆਪਾਂ ਜਿਹੜੇ ਦੋ ਕੁੰਡੇ ਆ, ਇਹਨਾਂ ਦਾ ਇੱਕ ਕੁੰਡਾ ਕਰਾਂਗੇ ਤੇ ਇੱਕ ਕੁੰਡੇ ਤੋਂ ਦੀ ਆਪਾਂ ਵਲ ਪਾ ਕੇ ਇਸ ਤਰ੍ਹਾਂ ਲਾ ਦੇਣਾ। ਫਿਰ ਫਿਰ ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਫਿਰ ਇਸ ਕੁੰਡੇ ਤੇ ਵਲ ਪਾ ਕੇ ਆਪਾਂ ਲਾ ਦੇਣਾ ਇਸ ਤਰ੍ਹਾਂ। ਫਿਰ ਫਿਰ ਦੋਵਾਂ ਕੁੰਡਿਆਂ ਦਾ ਇੱਕ, ਫਿਰ ਆਪਾਂ ਇਸ ਕੁੰਡੇ ਤੇ ਵਲ ਪਾ ਕੇ ਲਾ ਦੇਣਾ। ਫਿਰ ਫਿਰ ਦੋਵਾਂ ਕੁੰਡਿਆਂ ਦਾ ਇੱਕ। ਸਾਰੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ। ਪਹਿਲੀ ਦੋਵਾਂ ਕੁੰਡਿਆਂ ਦਾ ਇੱਕ, ਇਹ ਤੇ ਵਲ ਪਾ ਕੇ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਲਾ ਦੇਣਾ। ਦੋਵਾਂ ਦਾ ਇੱਕ, ਇੱਥੇ ਵਲ ਪਾ ਕੇ ਇੱਕ ਲਾ ਦੇਣਾ ਆਪਾਂ ਇਸ ਤਰ੍ਹਾਂ। ਇਹਨਾਂ ਦੋਵਾਂ ਦਾ ਵੀ ਆਪਾਂ ਇੱਕ ਕਰ ਦੇਣਾ ਲਾਸਟ ਤੇ। ਹੁਣ ਆਪਣੀ ਦੂਸਰੀ ਸਿਲਾਈ ਆ ਗਈ। ਦੂਸਰੀ ਸਿਲਾਈ ਜਿਹੜੀ ਆਪਾਂ ਬਣਾਉਣੀ ਆ, ਸਾਰੀ ਸਿਲਾਈ ਜਿਹੜੀ ਆਪਾਂ ਇਸ ਤਰ੍ਹਾਂ ਉਲਟੀ ਬਣਾਉਣੀ ਆ। ਸਾਰੀ ਸਿਲਾਈ ਉਲਟੀ ਬਣਾਉਣੀ ਆ। ਬਹੁਤ ਹੀ ਸੌਖਾ ਡਿਜ਼ਾਈਨ ਹੈ ਵੀ, ਛੋਟਾ ਛੋਟਾ ਜਿਹਾ। ਹੁਣ ਆਪਣੀ ਤੀਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ। ਹੁਣ ਆਪਾਂ ਜਿਹੜਾ ਕੁੰਡੇ ਦਾ ਦੋਵਾਂ ਦਾ ਇੱਕ ਕੀਤਾ ਸੀ, ਹੁਣ ਆਪਾਂ ਇਹ ਤੇ ਵਲ ਪਾਉਣਾ ਇਸ ਤਰ੍ਹਾਂ ਲਾ ਲੈਣਾ ਇਹਨੂੰ ਤੇ ਹੁਣ ਆਪਾਂ ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਸਿਲਾਈ ਥੋੜ੍ਹੀ ਜਿਹੀ ਬਦਲਮਾ ਆਪਣਾ ਬਣ ਜਾਂਦਾ ਡਿਜ਼ਾਈਨ। ਦੋਵਾਂ ਦਾ ਇੱਕ, ਵਲ ਪਾ ਲੈਣਾ, ਲਾ ਲੈਣਾ, ਦੋਵਾਂ ਦਾ ਇੱਕ।
ਵਲ ਪਾ ਕੇ ਲਾ ਲੈਣਾ, ਦੋਵਾਂ ਦਾ ਇੱਕ, ਵਲ ਪਾ ਕੇ ਲਾ ਲੈਣਾ, ਦੋਵਾਂ ਦਾ ਇੱਕ, ਵਲ ਪਾ ਕੇ ਲਾ ਲੈਣਾ, ਦੋਵਾਂ ਦਾ ਇੱਕ। ਇਹਨੂੰ ਆਪਾਂ ਉਲਟਾ ਬੁਣ ਦੇਣਾ। ਹੁਣ ਜਿਹੜੀ ਆਪਣੀ ਉਲਟੀ ਸਿਲਾਈ, ਸਾਰੀ ਸਿਲਾਈ ਉਲਟੀ ਬਣਾਉਣੀ ਹੈ। ਚੌਥੀ ਸਿਲਾਈ ਵੀ ਸਾਰੀ ਆਪਣੀ ਉਲਟੀ ਬਣਨੀ ਆ। ਚਾਰ ਸਿਲਾਈਆਂ ਆਪਾਂ ਇਹ ਪਾ ਲਈਆਂ, ਡਿਜ਼ਾਈਨ ਆਪਣਾ ਬਣਨਾ ਸ਼ੁਰੂ ਹੋ ਗਿਆ। ਹੁਣ ਜਿਹੜਾ ਆਪਾਂ ਪਹਿਲਾ ਕੁੰਡਾ ਉਲਟਾ ਬਣਾਉਣਾ, ਪਹਿਲੀ ਦੀ ਸਿਲਾਈ ਤਰ੍ਹਾਂ ਹੀ ਆਪਾਂ ਬਣਾਉਣਾ। ਹੁਣ ਦੋ ਕੁੰਡੇ ਆਪਾਂ ਇੱਕ ਕਰਾਂਗੇ ਦੋਵਾਂ ਦਾ ਤੇ ਇਹ ਤੇ ਵਲ ਪਾਵਾਂਗੇ, ਲਾਵਾਂਗੇ, ਦੋਵਾਂ ਦਾ ਇੱਕ। ਪਹਿਲੀ ਸਿਲਾਈ ਦੀ ਤਰ੍ਹਾਂ ਹੀ ਆਪਾਂ ਇਹ ਬਣਾਉਣਾ, ਤੁਹਾਨੂੰ ਬਣਾ ਕੇ ਦਿਖਾਉਣੇ ਆਪਾਂ ਵੀ ਇਹ ਆਪਣਾ ਡਿਜ਼ਾਈਨ ਕਿਸ ਤਰ੍ਹਾਂ ਦਾ ਬਣ ਜਾਂਦਾ। ਇਹੀ ਚਾਰ ਸਿਲਾਈਆਂ ਆਪਾਂ ਰਿਪੀਟ ਕਰਨੀਆਂ। ਇਹੀ ਚਾਰ ਸਿਲਾਈਆਂ ਪਾ ਪਾ ਕੇ ਆਪਾਂ ਡਿਜ਼ਾਈਨ ਬਣਾਉਂਦਾ ਜਾਣਾ ਤੇ ਆਪਣਾ ਇਸ ਤਰ੍ਹਾਂ ਦਾ ਇਹ ਡਿਜ਼ਾਈਨ ਬਣ ਜਾਣਾ। ਜੇ ਤੁਹਾਨੂੰ ਅੱਜ ਦੀ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਵੀਡੀਓ ਨਵੀਂ ਨਾਲ ਅੱਗੇ। Okay, bye bye.